Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੈਪੁਰ ਦੇ ਹਸਪਤਾਲ 'ਚ ਅੱਗ ਲੱਗ ਗਈ ਹੈ ਜੀ, ਉੱਥੇ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੋਇਆ ਸਿੰਘ ਸਾਹਿਬ, ਇੱਥੇ 8 ਮਰੀਜ਼ਾਂ ਦੀ ਤਾਂ ਮੌਤ ਹੋ ਗਈ ਹੈ ਜੀ। ਜੈਪੁਰ ਦਾ ਹੈਗਾ ਜੀ ਸਵਾਈ ਮਾਨ ਸਿੰਘ ਹਸਪੀਟਲ ਆ ਜਿਹੜਾ, ਤੇ ਉਹਦੇ ਟਰੋਮਾ ਸੈਂਟਰ ਦੇ ਵਿੱਚ ਅੱਗ ਲੱਗੀ ਹੈ ਜੀ ਅੱਧੀ ਰਾਤ ਨੂੰ। ਜੈਪੁਰ ਦੇ ਵਿੱਚ ਸਵਾਈ ਮਾਨ ਸਿੰਘ ਹਸਪੀਟਲ, ਜਿਹਨੂੰ ਅਸੀਂ SMS hospital ਕਹਿੰਦੇ ਆ, ਇਹਦੇ ਵਿੱਚ ICU ਦੇ ਵਿੱਚ ਅੱਧੀ ਰਾਤ ਨੂੰ ਅੱਗ ਲੱਗੀ ਆ, 8 ਲੋਕਾਂ ਦੀ ਮੌਤ ਹੋਈ ਆ। ਇਹਨਾਂ 8 ਦੇ ਵਿੱਚ 3 ਔਰਤਾਂ। ਇਹ ਜਿਹੜੀ ਘਟਨਾ ਇਹ ਰਾਤੀ ਲਗਭਗ 11:30 ਵਜੇ ਵਾਪਰੀ ਆ ਤੇ ਇੱਥੇ ਟਰੋਮਾ ਸੈਂਟਰ ਦੇ ਨਿਊਰੋ ICU ward ਦੇ ਵਿੱਚ ਸਟੋਰ 'ਚ ਅੱਗ ਲੱਗੀ ਆ। ਪੇਪਰ ICU ਦਾ ਸਮਾਨ ਤੇ ਬਲੱਡ ਸੈਂਪਲਰ ਟਿਊਬਾਂ ਜਿਹੜੇ ਇੱਥੇ ਰੱਖੇ ਸੀਗੇ, ਤੇ ਹੁਣ ਪਤਾ ਲੱਗਾ ਜੀ ਕੁਝ ਕੁ ਲੋਕਾਂ ਦੇ ਉੱਤੇ ਕਾਰਵਾਈ ਵੀ ਹੋਈ ਜਿਹੜੇ ਕਿ ਸਟੋਰ ਦੇ ਇੰਚਾਰਜ ਆ ਜਾਂ ਹੋਰ ਕੋਈ ਵੱਖ-ਵੱਖ ਡਾਕਟਰ ਆ, ਕਿਉਂਕਿ ਇੱਥੇ ਇੱਕਦਮ ਅੱਗ ਆ ਜਿਹੜੀ ਉਹ ਇੰਨੀ ਭੜਕੀ ਆ ਸ਼ਾਰਟ ਸਰਕਟ ਦੇ ਕਰਕੇ ਵੀ ਕੁਝ ਕੁ ਮਰੀਜ਼ਾਂ ਨੂੰ ਤਾਂ ਉਹਨਾਂ ਦੇ ਜਿਹੜੇ ਟੱਬਰ ਦੇ ਜੀ ਆ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ। ਫਿਰ ਅਗਲੀ ਗੱਲ ਇਹ ਜੀ ਕਿ ਜਿਹੜੇ ਬਾਕੀ ਮਰੀਜ਼ ਉੱਥੇ ਧੂੰਆਂ ਹੀ ਇੰਨਾ ਭਰ ਗਿਆ ਮਿੰਟਾਂ ਸਕਿੰਟਾਂ ਦੇ ਵਿੱਚ ਵੀ ਦਮ ਤੋੜ ਗਏ ਆ। ਤੇ ਇਸ ਗੱਲ ਦੇ ਉੱਤੇ ਅੱਜ ਉੱਥੋਂ ਦੀ ਸਰਕਾਰ ਨੇ ਵੀ ਦੁੱਖ ਪ੍ਰਗਟਾਇਆ, ਲੋਕ ਵੀ ਬੜੇ ਹੈਰਾਨ ਆ, ਮੀਡੀਆ ਦੇ ਵਿੱਚ ਵੀ ਖਬਰਾਂ ਆਈਆਂ ਵੀ ਮਰੀਜ਼ ਆਪਣੇ ਇਲਾਜ ਦੇ ਲਈ ਆਇਆ ਹਸਪਤਾਲ ਦੇ ਵਿੱਚ, ਹਸਪਤਾਲ ਦੇ ਵਿੱਚ ਅੱਗ ਲੱਗੀ ਤੇ ਫਿਰ ਉੱਥੇ ਝੁਲਸ ਕੇ ਮਰ ਗਏ ਜੀ।
ਤੇ ਰਾਜਵੀਰ ਜਵੰਦਾ ਦੀ ਸਿਹਤ ਦੀ ਰਿਪੋਰਟ ਹੈ ਜੀ ਕੋਈ ਨਵੀਂ?
ਸਿੰਘ ਸਾਹਿਬ, ਇਸ ਗੱਲ ਦੀ ਅਰਦਾਸ ਆ ਕਿ ਰਾਜਵੀਰ ਜਵੰਦਾ ਤੰਦਰੁਸਤ ਹੋਵੇ, ਪਰ ਇਹ ਗੱਲ ਸੱਚੀ ਹੈ ਕਿ ਉਹ ਤੰਦਰੁਸਤ ਨਹੀਂ ਆ। ਬਹੁਤ ਸਾਰੇ ਭੈਣਾਂ ਵੀਰ ਇਹ ਗੱਲ ਕਹਿ ਦਿੰਦੇ ਵੀ ਭਾਈ ਸਾਨੂੰ ਕੋਈ ਨਵੀਂ ਜਾਣਕਾਰੀ ਦਿਓ। ਨਵੀਂ ਜਾਣਕਾਰੀ ਸਿੰਘ ਸਾਹਿਬ ਤਾਂ ਦਿੱਤੀ ਜਾ ਸਕਦੀ ਹੈ ਜੇਕਰ ਮੈਡੀਕਲ ਬੁਲੇਟਿਨ ਜਾਰੀ ਹੋਵੇ। ਪਿਛਲੇ 3 ਦਿਨਾਂ ਤੋਂ ਮੈਡੀਕਲ ਬੁਲੇਟਿਨ ਜਾਰੀ ਨਹੀਂ ਹੋ ਰਿਹਾ। ਅੱਜ ਡਾਕਟਰਾਂ ਨੇ ਵੈਸੇ ਇਹ ਗੱਲ ਕਹੀ ਹੈ ਰਾਜਵੀਰ ਜਵੰਦਾ ਦੀ ਸਿਹਤ ਨਾਜ਼ੁਕ ਹੈ, ਰਾਜਵੀਰ ਜਵੰਦਾ ਦੇ ਸਰੀਰ ਦੇ ਵਿੱਚ ਕੋਈ ਮੂਵਮੈਂਟ ਨਹੀਂ ਹੈ, ਰਾਜਵੀਰ ਜਵੰਦਾ ਨੂੰ ਲੰਮੇ ਸਮੇਂ ਵਾਸਤੇ ਵੈਂਟੀਲੇਟਰ ਦੇ ਉੱਤੇ ਰੱਖਣਾ ਪੈ ਸਕਦਾ ਹੈ। ਆਹ ਡਾਕਟਰਾਂ ਦਾ ਬਿਆਨ ਹੈ, ਇਹਦੇ ਆਪਾਂ ਜਿਹੜੇ ਮਰਜ਼ੀ ਅਰਥ ਕੱਢ ਲਈਏ ਆਪਦੀ ਇੱਛਾ ਦੇ ਮੁਤਾਬਕ, ਪਰ ਇਹ ਗੱਲ ਜ਼ਰੂਰ ਹੈ ਜੀ ਕਿ ਬਹੁਤ ਸਾਰੇ ਗਾਇਕ, ਬਹੁਤ ਸਾਰੇ ਲੋਕ, ਬਹੁਤ ਸਾਰੇ ਰਾਜਨੀਤਿਕ ਵਿਅਕਤੀ ਹਰ ਰੋਜ਼ ਜਾ ਰਹੇ ਆ ਉੱਥੇ ਫੋਟੋਸ ਦੇ ਵਿੱਚ ਟੱਬਰ ਦੇ ਜੀਆਂ ਨੂੰ ਮਿਲਣ। ਧੰਨਵਾਦ ਉਹਨਾਂ ਦਾ। ਦੁਨੀਆ ਭਰ ਦੇ ਵਿੱਚ ਅਰਦਾਸਾਂ, ਬੇਨਤੀਆਂ, ਜੋਦੜੀਆਂ, ਸਿਮਰਨ ਚੱਲ ਰਿਹਾ, ਬਹੁਤ ਬਹੁਤ ਧੰਨਵਾਦ, ਸਭ ਦਾ ਸ਼ੁਕਰੀਆ। ਲੰਘੇ ਕੱਲ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਵਿੱਚ ਪਰਿਵਾਰਕ ਜੀਆਂ ਨੇ, ਕਲਾਕਾਰਾਂ ਨੇ, ਹੋਰ ਲੋਕਾਂ ਨੇ ਮਿਲ ਕੇ ਅਖੰਡ ਪਾਠ ਸਾਹਿਬ ਕਰਵਾਇਆ ਤੰਦਰੁਸਤੀ ਦੇ ਲਈ। ਮੇਰਾ ਖਿਆਲ ਆ ਵੀ ਕੱਲ ਨੂੰ ਜਾਂ ਪਰਸੋਂ ਜਿਹੜਾ ਪਿੰਡ ਹੈਗਾ ਜੀ ਪੋਨਾ ਲੁਧਿਆਣੇ ਦੇ ਵਿੱਚ ਰਾਜਵੀਰ ਜਵੰਦਾ ਦਾ, ਉੱਥੇ ਪਿੰਡ ਦੇ ਲੋਕਾਂ ਨੇ ਮਿਲ ਕੇ ਅਖੰਡ ਪਾਠ ਸਾਹਿਬ ਰੱਖਣਾ। ਸੋ ਇਸ ਤਰੀਕੇ ਦੀਆਂ ਅਰਦਾਸਾਂ ਬੇਨਤੀਆਂ ਚੱਲ ਰਹੀਆਂ, ਪਰ ਰਾਜਵੀਰ ਜਵੰਦਾ ਤੰਦਰੁਸਤ ਨਹੀਂ ਆ, ਉਸੇ ਸਥਿਤੀ ਦੇ ਵਿੱਚ ਹੈ ਜਿਹੜੀ ਸਥਿਤੀ ਦੇ ਵਿੱਚ 4-5 ਦਿਨ ਪਹਿਲਾਂ ਸੀ।
ਪਠਾਨ ਮਾਜਰੇ ਦੀਆਂ ਕੀ ਖਬਰਾਂ ਆ ਰਹੀਆਂ ਨੇ ਜੀ?
ਸਿੰਘ ਸਾਹਿਬ, ਪਠਾਨ ਮਾਜਰਾ ਸਨੌਰ ਤੋਂ ਵਿਧਾਇਕ ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਪਠਾਨ ਮਾਜਰਾ ਇਸ ਵੇਲੇ ਵੀ ਅੰਡਰਗਰਾਉਂਡ ਹੈ। ਉਹਨੇ ਵੀਡੀਓ ਦੋ ਤਿੰਨ ਪਾ ਕੇ ਸਮੇਂ-ਸਮੇਂ ਤੇ ਗੱਲ ਕਹੀ ਹੈ ਜੀ ਕਿ ਭਾਈ ਮੈਂ ਬੋਲਿਆ ਤੇ ਮੇਰੇ ਖਿਲਾਫ ਆਹ ਮੋਰਚਾ ਖੋਲਿਆ, ਤੇ ਅੱਜ ਅਗਾਊਂ ਜ਼ਮਾਨਤ ਦੇ ਲਈ ਜਿਹੜੀ ਉਹਨੇ ਅਰਜ਼ੀ ਲਾਈ ਸੀਗੀ ਤੇ ਉਹਦੇ ਉੱਤੇ ਸੁਣਵਾਈ ਹੋਈ ਆ, ਪਰ ਅੱਜ ਅਦਾਲਤ ਨੇ ਕੋਈ ਫੈਸਲਾ ਨਹੀਂ ਸੁਣਾਇਆ। ਪਠਾਨ ਮਾਜਰਾ ਹਾਲੇ ਵੀ ਪਤਾ ਨਹੀਂ ਕਿੱਥੇ ਆ। ਤੇ ਦੂਜੀ ਗੱਲ ਇਹ ਹੈ ਕਿ ਪਠਾਨ ਮਾਜਰਾ ਇਸ ਗੱਲ ਦੀ ਉਡੀਕ ਕਰ ਰਿਹਾ ਜੀ ਕਿ ਸ਼ਾਇਦ ਮੇਰੇ ਪੱਖ ਦੇ ਵਿੱਚ ਗੱਲ ਆ ਜਾਵੇ, ਤੇ ਅੱਜ ਅਦਾਲਤ ਦੇ ਵੱਲੋਂ ਕੋਈ ਫੈਸਲਾ ਨਹੀਂ ਕੀਤਾ ਗਿਆ, ਕੋਈ ਫੈਸਲਾ ਨਹੀਂ ਸੁਣਾਇਆ ਗਿਆ। ਇਹ 9 ਅਕਤੂਬਰ ਤੇ ਗੱਲ ਪੈ ਗਈ ਹੈ ਜੀ। ਹੁਣ 9 ਅਕਤੂਬਰ ਨੂੰ ਉਹਨੂੰ ਬਾਹਰ ਆਉਣ ਦਾ ਮੌਕਾ ਮਿਲਦਾ, ਉਹਨੂੰ ਨਹੀਂ ਮੌਕਾ ਮਿਲਦਾ, ਇਹ 9 ਨੂੰ ਪਤਾ ਲੱਗੂਗਾ, ਪਰ ਅੱਜ ਉਹਦੀ ਝੋਲੀ ਦੇ ਵਿੱਚ ਖੈਰ ਨਹੀਂ ਪਈ।
ਰਾਜ ਸਭਾ ਦੀਆਂ ਪੌੜੀਆਂ ਕੌਣ-ਕੌਣ ਚੜ੍ਹ ਰਹੇ ਆ ਜੀ?
ਸਿੰਘ ਸਾਹਿਬ ਦੇਖੋ, ਵੱਡੇ ਬੰਦੇ ਚੜ੍ਹ ਰਹੇ ਵੈਸੇ ਤਾਂ ਜੀ, ਆਮ ਸਧਾਰਨ ਬੰਦਾ ਤਾਂ ਨਹੀਂ ਆ, ਕਿਉਂਕਿ ਜਿਹੜੇ ਰਾਜ ਸਭਾ ਦੀਆਂ ਹੁਣ ਪੌੜੀਆਂ ਚੜ੍ਹਨ ਲੱਗੇ ਆ ਇਹ ਰਜਿੰਦਰ ਗੁਪਤਾ ਨੇ। ਰਜਿੰਦਰ ਗੁਪਤਾ ਪੰਜਾਬ ਦੇ ਅੰਬਾਨੀ ਨੇ, ਪੰਜਾਬ ਦੇ ਜਾਂ ਕਹਿ ਦਈਏ ਅਡਾਨੀ ਨੇ। ਅੰਬਾਨੀ ਚਲੋ ਵੱਧ ਕਹਿੰਦੇ ਆਪਾਂ ਕਿਉਂਕਿ ਉਹ ਵੱਧ ਅਮੀਰ ਨੇ, ਪਰ ਗੱਲ ਇਹ ਜੀ ਕਿ ਅੰਬਾਨੀ ਨੇ ਜਿਹੜੇ ਪੰਜਾਬ ਦੇ ਟਰਾਈਡੈਂਟ ਗਰੁੱਪ ਦੇ ਚੇਅਰਮੈਨ ਰਜਿੰਦਰ ਗੁਪਤਾ, ਇਹਨਾਂ ਦੀ ਟਰਨਓਵਰ ਹੈਗੀ ਜੀ 5000 ਕਰੋੜ ਰੁਪਈਏ ਦੀ। ਸੰਜੀਵ ਅਰੋੜਾ ਹੋਰੀ ਨੇ ਜਿਹੜੇ, ਉਹ ਆਪਾਂ ਜਾਣਦੇ ਕਿ ਪਿਛਲੇ ਦਿਨੀ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇ ਕੇ ਵਿਧਾਇਕ ਬਣੇ, ਫਿਰ ਉਹ ਕਈ ਮਹੱਤਵਪੂਰਨ ਮਹਿਕਮੇ ਦੇ ਮੰਤਰੀ ਬਣੇ ਆ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਭਾਈ ਚੰਗਾ ਹੀ ਵਿਅਕਤੀ ਜਿਵੇਂ ਸਰਕਾਰ ਠੀਕ ਸਮਝੇ, ਜਿਵੇਂ ਪਾਰਟੀ ਹਾਈ ਕਮਾਂਡ ਠੀਕ ਸਮਝੇ, ਉਹ ਆਉਣਗੇ, ਤੇ ਭਾਈ ਇੱਥੇ ਰਜਿੰਦਰ ਗੁਪਤਾ ਹੋਰੀ ਆ ਰਹੇ ਆ। ਸੋ ਜੱਫੀ ਵੀ ਪਈ ਹੈ ਜੀ, ਅੱਜ ਮਨੀਸ਼ ਸਿਸੋਦੀਆ ਨੇ ਗਲਵੱਕੜੀ ਪਾਈ ਆ। ਹੁਣ ਲੋਕਾਂ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ ਕਿ ਆਮ ਆਦਮੀ ਪਾਰਟੀ ਜੇ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਆ ਤਾਂ ਉੱਥੇ ਹਰਮੀਤ ਸਿੰਘ ਸੰਧੂ ਜਿਹੜੇ ਦਲ ਬਦਲ ਕੇ ਆਏ ਆ, ਜੇ ਇੱਧਰ ਰਾਜ ਸਭਾ ਦੀ ਪੌੜੀ ਚੜ੍ਹਨੇ ਆ ਇਹ ਅਮੀਰ ਆ, ਵੀ ਜਾਂ ਤਾਂ 2027 ਦੇ ਲਈ ਰੁਪਈਆਂ ਦੀ ਬਹੁਤ ਲੋੜ ਆ ਤਾਂ ਕਰਕੇ, ਜਾਂ ਕੋਈ ਹੋਰ ਕਾਰਨ ਆ, ਪਰ ਲੋਕਾਂ ਦੇ ਵਿੱਚ ਘੁਸਰ ਮੁਸਰ ਇਸ ਗੱਲ ਦੀ ਚੱਲੀ ਹੈ ਜੀ।
ਬਾਕੀ ਸ਼ਹਿਣਾ ਪਿੰਡ ਦੇ ਸੁਖਵਿੰਦਰ ਸਿੰਘ ਕਲਕੱਤਾ ਦੇ ਕਤਲ ਬਾਰੇ ਕੀ ਗੱਲ ਚੱਲੀ ਹੈ?
ਸਿੰਘ ਸਾਹਿਬ ਦੇਖੋ, ਹੁਣ ਤਾਂ ਹੋ ਗਿਆ ਜੀ ਸੌਂਕਣਾ ਵਾਂਗੂ ਮਿਹਣੋ ਮਿਹਣੀ ਦਾ ਸਿਲਸਿਲਾ ਸ਼ੁਰੂ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਪਰ ਮਾਂ ਦਾ ਪੁੱਤ ਚਲਾ ਗਿਆ, ਉਹਦੇ ਮੇਰਾ ਖਿਆਲ ਵੀ ਕੋਈ ਘਾਟਾ ਪੂਰਾ ਹੋ ਨਹੀਂ ਸਕਦਾ। ਇੱਕ ਗੱਲ ਹੋਰ ਆ ਸਿੰਘ ਸਾਹਿਬ, ਪੁਲਿਸ ਦਾ ਡਰ ਮੁੱਕ ਹੀ ਜਾਂਦਾ। ਇਹ ਚਲੋ ਮੈਂ ਤੁਹਾਨੂੰ ਸੁਖਵਿੰਦਰ ਸਿੰਘ ਉਰਫ ਕਲਕੱਤਾ ਦੀ ਵੀ ਗੱਲ ਦੱਸਦਾ। ਲੰਘੇ ਕੱਲ ਲੁਧਿਆਣਾ ਦੇ ਵਿੱਚ ਪੱਖੋਵਾਲ ਰੋਡ ਦੇ ਉੱਤੇ, ਤੇ ਕਿਹੜੀ ਕਲੋਨੀ ਸੀ ਉਹ ਜੀ, ਲਲਤੋਂ ਚੌਂਕੀ ਹੈ ਜਿਹੜੀ, ਉਹਦੇ ਕੋਲੇ ਪੁਲਿਸ ਨੇ ਨਾਕਾ ਲਾਇਆ ਤੇ ਪੁਲਿਸ ਨੇ ਮੋਟਰਸਾਈਕਲ ਸਵਾਰਾਂ ਨੂੰ ਹੱਥ ਦਿੱਤਾ ਰੁਕਣ ਦੇ ਲਈ। ਉਹਨਾਂ ਨੇ ਰੁਕਣ ਦੀ ਥਾਂ ਪੁਲਿਸ ਵੱਲ ਗੋਲੀਆਂ ਚਲਾਤੀਆਂ। ਗੋਲੀ ਇੱਕ ਆਮ ਸਧਾਰਨ ਵਿਅਕਤੀ ਤੇ ਲੱਗੀ, ਆਮ ਨਾਗਰਿਕ ਦੇ, ਉਹ ਪ੍ਰਾਈਵੇਟ ਹਸਪਤਾਲ 'ਚ ਆ। ਇੱਕ ਇੱਥੇ ਤਰਨਤਾਰਨ ਦੇ ਵੱਲੋਂ ਬਹਾਦਰ ਨਗਰ ਪਿੰਡ ਆ, ਉਸ ਪਿੰਡ ਦੇ ਵਿੱਚ ਪਿਓ ਨੇ ਆਪਦੇ ਪੁੱਤ ਦੇ ਗੋਲੀ ਮਾਰ ਕੇ ਮਾਰਤਾ, ਸਾਬਕਾ ਫੌਜੀ ਦੇ ਗੋਲੀ ਮਾਰੀ ਵੀ ਉਹ ਕਹਿੰਦਾ ਜੀ ਮੰਡੀ ਫਲਾਣੀ ਦੇ ਵਿੱਚ ਆਪਾਂ ਝੋਨਾ ਵੇਚਣਾ, ਉਹ ਕਹਿੰਦਾ ਜੀ ਫਲਾਣੀ ਮੰਡੀ ਦੇ ਵਿੱਚ। ਉਹਨੇ ਗੋਲੀ ਮਾਰ ਕੇ ਪਿਓ ਮਾਰਤਾ, ਬਾਅਦ ਚ ਪਤਾ ਨਾ ਲੱਗੇ ਇਸ ਕਰਕੇ ਸੰਸਕਾਰ ਵੀ ਛੇਤੀ ਛੇਤੀ ਕਰਤਾ। ਪੁਲਿਸ ਕੋਲੇ ਜਾਣਕਾਰੀ ਪਹੁੰਚੀ ਤੇ ਪੁਲਿਸ ਨੇ ਜਾ ਕੇ ਹੱਡ ਇਕੱਠੇ ਕੀਤੇ ਜੀ ਸਿਵਿਆਂ ਦੇ ਵਿੱਚੋਂ। ਇਹ ਜਿਹੜੀਆਂ ਦੋ ਤਿੰਨ ਖਬਰਾਂ ਆ ਜਿਹੜੀ ਤੁਸੀਂ ਮੈਨੂੰ ਪੁੱਛੀ ਆ, ਇਹ ਜੀ ਸਾਬਕਾ ਸਰਪੰਚਣੀ ਦਾ ਪੁੱਤ ਆ ਸੁਖਵਿੰਦਰ ਸਿੰਘ ਕਲਕੱਤਾ, ਇਹ ਦੁਕਾਨ ਤੇ ਬੈਠਾ ਸੀਗਾ, ਇਹਦਾ ਹੀ ਇੱਕ ਯਾਰ ਜਿੰਦਰ, ਜਿਹੜਾ ਕਿ ਯਾਰ ਮਾਰ ਕਰ ਗਿਆ, ਉਹਨੇ ਗਲ ਦੇ ਵਿੱਚ ਗੋਲੀ ਮਾਰੀ ਤੇ ਸੁਖਵਿੰਦਰ ਸਿੰਘ ਦਾ ਕਤਲ ਕਰਤਾ। ਪੁਲਿਸ ਨੇ ਹੁਣ 3 ਬੰਦੇ ਫੜੇ ਆ, ਕਤਲ ਕਰਨ ਵਾਲਾ, ਕਰਵਾਉਣ ਵਾਲਾ ਤੇ ਅਸਲਾ ਮੁਹੱਈਆ ਕਰਾਉਣ ਵਾਲਾ, ਤਿੰਨੇ ਬੰਦੇ ਫੜ ਲਏ। ਪੁਲਿਸ ਇਹ ਗੱਲ ਕਹਿੰਦੀ ਵੀ 5 5.5 ਲੱਖ ਰੁਪਏ ਦਾ ਆਪਸ ਦੇ ਵਿੱਚ ਰੌਲਾ, ਜਿਹਦੇ ਕਰਕੇ ਇਹ ਸਾਰਾ ਕੁਝ ਹੋਇਆ, ਇਹ ਸਿਆਸੀ ਰੰਜਿਸ਼ ਵਾਲੀ ਗੱਲ ਨਹੀਂ ਆ। ਲੋਕ ਇਹ ਗੱਲ ਕਹਿੰਦੇ ਵੀ ਇਹਦੇ ਪਿੱਛੇ ਸਿਆਸੀ ਕਹਾਣੀਆਂ, ਸੁਪਾਰੀ ਕਿਹਨੇ ਦਿੱਤੀ ਜਾਂ ਦਵਾਈ, ਇਹਦੇ ਬਾਰੇ ਪਤਾ ਕੀਤਾ ਜਾਵੇ। ਪਰ ਇਹਨਾਂ ਤਿੰਨਾਂ ਕੇਸਾਂ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੱਸਿਆ, ਭਾਵੇਂ ਸੁਖਵਿੰਦਰ ਸਿੰਘ ਦਾ ਕਤਲ ਹੋਵੇ, ਭਾਵੇਂ ਪੁਲਿਸ ਦੇ ਵੱਲ ਚੌਂਕੀ 'ਚ ਚਲਾਈਆਂ ਗੋਲੀਆਂ ਹੋਣ, ਭਾਵੇਂ ਬੰਦੇ ਦੇ ਵੱਲੋਂ ਪਿਓ ਮਾਰਨ ਦੀ ਗੱਲ ਹੋਵੇ ਗੋਲੀ ਦੇ ਨਾਲ, ਪੁਲਿਸ ਦਾ ਡਰ ਕਿੱਥੇ ਆ? ਕਾਨੂੰਨ ਦਾ, ਪੁਲਿਸ ਦਾ ਡਰ ਹੀ ਨਹੀਂ ਰਹਿ ਗਿਆ ਪੰਜਾਬ ਦੇ ਵਿੱਚ। ਕੋਈ ਪਤਾ ਨਹੀਂ ਕੌਣ ਕਿਹਦੇ ਗੋਲੀ ਮਾਰ ਜੇ, ਕੋਈ ਪਤਾ ਨਹੀਂ ਕੌਣ ਕਿਹਨੂੰ ਧਮਕੀ ਦੇ ਜੇ, ਕੋਈ ਪਤਾ ਨਹੀਂ ਕੌਣ ਕਿਹਦੇ ਕੋਲੋਂ ਫਿਰੌਤੀ ਮੰਗ ਜੇ।
ਅੱਛਾ, ਸਰਕਾਰੀ ਜਿਹੜੇ ਗੋਦਾਮ ਨੇ ਉਹਨਾਂ ਦੇ ਵਿੱਚੋਂ ਕਹਿੰਦੇ ਚੌਲਾਂ ਦੇ ਗੱਟੇ ਗਾਇਬ ਹੋ ਗਏ ਕਈ।
ਇਹ ਵੀ ਫਿਰੋਜ਼ਪੁਰ ਤੋਂ ਖਬਰ ਆਈ ਹੈ ਸਿੰਘ ਸਾਹਿਬ, ਤੇ ਬੜੀ ਹੈਰਾਨੀਜਨਕ ਖਬਰ ਆ। 36,000 ਤੋਂ ਵੱਧ ਜਿਹੜਾ ਗੱਟਾ ਇਸ ਵੇਲੇ ਚੌਲਾਂ ਦਾ, ਉਹ ਦੋ ਸਰਕਾਰੀ ਗੋਦਾਮਾਂ ਦੇ ਵਿੱਚੋਂ ਗਾਇਬ ਹੋ ਗਿਆ। ਚੌਲਾਂ ਦਾ 36,000 ਤੋਂ ਵੱਧ ਗੱਟਾ ਜਿਹੜਾ ਉਹ ਗਾਇਬ ਹੋ ਗਿਆ, ਕੌਣ ਲੈ ਗਿਆ ਪਤਾ ਹੀ ਨਹੀਂ। ਆ ਜਦੋਂ ਹੁਣ ਗਿਣਤੀ ਮਿਣਤੀ ਕੀਤੀ ਆ ਤੇ ਫਿਰ ਪਤਾ ਲੱਗਾ, ਤੇ ਹੁਣ ਵੇਹਨੇ ਭਾਈ ਕੀ ਬਣਦਾ। ਪਰ ਇਹ ਪਹਿਲੀ ਵਾਰ ਨਹੀਂ ਹੋਇਆ, ਕਦੇ ਕਣਕ ਦੇ ਗੱਟੇ ਫੁਰਰ ਹੋ ਜਾਂਦੇ ਆ, ਕਦੇ ਚੌਲਾਂ ਵਾਲੇ ਹੋ ਜਾਂਦੇ ਆ, ਹੁਣ ਚੌਲਾਂ ਵਾਲਿਆਂ ਦੀ ਵਾਰੀ ਸੀ ਜੀ।
ਅੱਛਾ, ਤਿਉਹਾਰਾਂ ਦੇ ਜਿਹੜੇ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿੰਦੇ ਹੈਂਡ ਗ੍ਰਨੇਡ ਮਿਲੇ ਨੇ, ਕੀ ਕਿੱਥੋਂ ਮਿਲੇ ਨੇ ਹੈਂਡ ਗ੍ਰਨੇਡ ਇਹ?
ਦੇਖੋ ਜੀ, ਇਹ ਖਬਰ ਆਈ ਜੀ ਇੱਥੋਂ ਅੰਮ੍ਰਿਤਸਰ ਦੇ ਵੱਲੋਂ। ਅੰਮ੍ਰਿਤਸਰ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਆ, ਤੇ ਇਹ ਅੱਜ ਜਿਹੜੇ ਪੰਜਾਬ ਦੇ ਡੀਜੀਪੀ ਸਾਹਿਬ ਆ, ਉਹਨਾਂ ਨੇ ਵੀ, ਗੌਰਵ ਯਾਦਵ ਸਾਹਿਬ ਨੇ ਸੋਸ਼ਲ ਮੀਡੀਆ ਐਕਸ ਦੇ ਉੱਤੇ ਪੋਸਟ ਪਾਈ ਆ। ਉਹਨਾਂ ਨੇ ਕਿਹਾ ਜੀ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੋ ਹੈਂਡ ਗ੍ਰਨੇਡ ਦੇ ਨਾਲ ਇੱਕ ਬੰਦਾ ਫੜਿਆ ਗਿਆ। ਇਹਨਾਂ ਦੇ ਵੱਲੋਂ ਦੱਸੇ ਮੁਤਾਬਕ ਹਰਪ੍ਰੀਤ ਸਿੰਘ ਉਰਫ ਹੈਪੀ ਵਾਸੀ ਭਿੱਖੀਵਿੰਡ ਤਰਨਤਾਰਨ ਦੇ ਤੌਰ ਤੇ ਬੰਦੇ ਦੀ ਪਛਾਣ ਆ, ਜਿਹੜੇ ਬੰਦੇ ਦੇ ਕੋਲੋਂ ਹੈਂਡ ਗ੍ਰਨੇਡ ਫੜੇ ਗਏ ਆ। ਪੁਲਿਸ ਦੇ ਕਹਿਣ ਮੁਤਾਬਕ ਹਰਪ੍ਰੀਤ ਗੁਆਂਢੀ ਦੇਸ਼ ਦੀ ਖੁਫੀਆ ਏਜੰਸੀ ISI ਦਾ ਏਜੰਟ ਟਾਈਗਰ ਦੇ ਸੰਪਰਕ ਦੇ ਵਿੱਚ ਆ। ਟਾਈਗਰ ਦੇ ਨਿਸ਼ਾਨੇ ਦੇ ਉੱਤੇ ਤਰਨਤਾਰਨ ਦੇ ਪਿੰਡ ਦੇ ਵਿੱਚੋਂ ਹੈਂਡ ਗ੍ਰਨੇਡ ਚੁੱਕੇ ਸੀ। ਇਹ ਹੈਂਡ ਗ੍ਰਨੇਡ ਡਰੋਨ ਦੇ ਰਾਹੀਂ ਭੇਜੇ ਗਏ ਆ। ਸੋ ਇਸ ਤਰੀਕੇ ਦਾ ਵੇਰਵਾ ਸਾਹਮਣੇ ਆਇਆ ਤੇ ਥਾਣਾ ਘਰਿੰਡਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜੀ।
ਤੇ ਬਾਕੀ ਤਰਨਤਾਰਨ ਜ਼ਿਮਨੀ ਚੋਣ ਕਦੋਂ ਹੋਣੀ ਹੈ ਜੀ? ਕੋਈ ਡੇਟ ਫਿਕਸ ਹੋ ਗਈ?
ਹੋ ਗਈ, ਬਿਲਕੁਲ ਜੀ ਹੋ ਗਈ। ਤਰਨਤਾਰਨ ਜ਼ਿਮਨੀ ਚੋਣ ਦੀ ਵੀ ਡੇਟ ਫਿਕਸ ਹੋ ਗਈ, ਬਿਹਾਰ ਦੀ ਵੀ ਹੋ ਗਈ। ਪਹਿਲਾਂ ਮੈਂ ਤੁਹਾਨੂੰ ਤਰਨਤਾਰਨ ਬਾਰੇ ਦੱਸ ਦਿਆਂ ਜੀ। ਤਰਨਤਾਰਨ ਦੇ ਵਿੱਚ ਵੋਟਾਂ ਪੈਣੀਆਂ 11 ਨਵੰਬਰ ਨੂੰ ਜ਼ਿਮਨੀ ਚੋਣ ਦੇ ਲਈ। ਕਸ਼ਮੀਰ ਸਿੰਘ ਸੋਹਲ ਸਾਹਿਬ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਆ। ਸਾਰੀਆਂ ਸਿਆਸੀ ਪਾਰਟੀਆਂ ਨੇ ਆਪਦੇ ਬੰਦੇ ਖੜੇ ਕਰ ਦਿੱਤੇ ਆ। 11 ਨਵੰਬਰ ਨੂੰ ਵੋਟਾਂ ਪੈਣੀਆਂ, 14 ਨਵੰਬਰ ਨੂੰ ਨਤੀਜੇ ਆਉਣਗੇ, ਨੋਟੀਫਿਕੇਸ਼ਨ 13 ਅਕਤੂਬਰ ਨੂੰ, ਨੋਮੀਨੇਸ਼ਨ ਦੀ ਆਖਰੀ ਤਰੀਕ 20 ਅਕਤੂਬਰ ਨੂੰ, ਸਕਰੂਟਨੀ 21 ਅਕਤੂਬਰ ਨੂੰ, ਨਾਂ ਵਾਪਸ ਲੈਣ ਦੀ ਤਰੀਕ 23 ਅਕਤੂਬਰ, ਵੋਟਾਂ 11 ਨਵੰਬਰ ਨੂੰ ਤੇ ਕਾਊਂਟਿੰਗ 14 ਨਵੰਬਰ ਨੂੰ। ਇਹ ਵੇਰਵਾ ਜੀ। ਜਿਹੜੀ ਬਿਹਾਰ ਦੀ ਵਿਧਾਨ ਸਭਾ ਚੋਣ ਆ, ਇਹਦੇ ਲਈ 243 ਸੀਟਾਂ ਵਾਸਤੇ ਵੋਟਾਂ ਪੈਣੀਆਂ, ਦੋ ਪੜਾਵਾਂ ਦੇ ਵਿੱਚ ਵੋਟਾਂ ਪੈਣੀਆਂ, ਦੋ ਫੇਜ਼ ਦੇ ਵਿੱਚ। ਇੱਕ ਪੜਾਅ ਹੈਗਾ ਜੀ 6 ਤਰੀਕ ਦਾ, 6 ਨਵੰਬਰ ਦਾ, ਤੇ ਦੂਜਾ ਪੜਾਅ ਹੈਗਾ ਜੀ 11 ਨਵੰਬਰ ਦਾ, ਤੇ ਨਤੀਜੇ ਇੱਥੇ ਆਉਣੇ ਜੀ 14 ਨਵੰਬਰ ਨੂੰ। ਜਿਹੜਾ ਪਹਿਲਾ ਪੜਾਅ ਉਹਦੇ ਵਿੱਚ 121 ਸੀਟਾਂ ਦੀਆਂ ਵੋਟਾਂ ਪੈਣਗੀਆਂ, ਦੂਜੇ ਪੜਾਅ ਦੇ ਵਿੱਚ 122 ਸੀਟਾਂ ਦੀਆਂ ਵੋਟਾਂ ਪੈਣਗੀਆਂ, 243 ਇੱਥੇ ਕੁੱਲ ਸੀਟਾਂ ਤੇ 122 ਜਿਹਨੂੰ ਸੀਟਾਂ ਮਿਲ ਗਈਆਂ ਤੇ ਸਰਕਾਰ ਉਹਦੀ ਬਣਨੀ ਹੈ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ ਹੈ?
ਸਿੰਘ ਸਾਹਿਬ, ਪੰਜਾਬ ਦੇ ਵਿੱਚ ਮੌਸਮ ਬੜਾ ਬਦਲ ਗਿਆ ਜੀ। ਅੱਜ ਕਈ ਥਾਵਾਂ ਦੇ ਉੱਤੇ ਜ਼ਬਰਦਸਤ ਮੀਂਹ ਪਿਆ, ਕਈ ਥਾਵਾਂ ਤੇ ਗੜੇ ਵੀ ਪਏ ਆ। ਜਲੰਧਰ 'ਚ ਮੀਂਹ ਘੱਟ ਪਿਆ, ਪਰ ਨਾ ਜਿਹੜਾ ਮੀਂਹ ਪਿਆ ਇਹਦੇ ਕਰਕੇ ਥੋੜਾ ਜਿਹਾ ਪਿੰਡੇ ਨੂੰ ਥੋੜੀ ਜਿਹੀ ਹਵਾ ਛੇੜਨ ਜ਼ਰੂਰ ਲੱਗ ਪਈ ਹੈ। ਮਤਲਬ ਮੌਸਮ 'ਚ ਤਬਦੀਲੀ ਆ ਗਈ ਅੱਜ। ਮੌਸਮ ਵਿਭਾਗ ਦਾ ਕਹਿਣਾ ਜੀ ਕੱਲ ਨੂੰ ਜ਼ਬਰਦਸਤ ਮੀਂਹ ਪੈਣ ਦੀ ਆਸ ਹੈ ਤੇ ਕਹਿੰਦੇ ਜੀ ਜਲ ਥਲ ਵੀ ਕਈ ਥਾਵਾਂ ਤੇ ਹੋ ਸਕਦਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਬਹੁਤ ਮਿਹਰਬਾਨੀ।